The Sunday Show ਦੇ ਪ੍ਰੋਗਰਾਮ ਦੇ ਇਸ ਦੂਸਰੇ ਪੜਾਅ ਕਾਨੂੰਨੀ ਨੁਕਤੇ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਕਾਨੂੰਨੀ ਨੁਕਤੇ ਦੇ ਵਿੱਚ ਅਸੀਂ ਜਾਣਨਾ ਚਾਹਾਂਗੇ ਕਿ ਗਿੱਲ ਸਾਹਿਬ, EVM ਤੇ ਬੜੇ ਲੰਬੇ ਸਮੇਂ ਤੋਂ ਉਂਗਲ ਚੁੱਕੀ ਜਾ ਰਹੀ ਹੈ ਕਿ EVM ਜਿਹੜੀ ਹੈ ਉਹ ਨਤੀਜਾ ਸਹੀ ਨਹੀਂ ਦੇ ਰਹੀ। ਸਹੀ ਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਕੋਈ ਗੜਬੜ ਹੈ। ਚਲੋ ਉਹ ਹੁਣ ਕੁਝ ਜਿਹੜੇ ਸੁਚੇਤ ਜਿਹੜੇ ਅਸੀਂ ਕਹਿ ਸਕਦੇ ਹਾਂ ਲੋਕ, ਉਹਨਾਂ ਨੇ ਇੱਕ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਵੀ VVPAT machine ਜਿਹੜੀ ਹੈ ਉਹਦਾ 100% ਮਿਲਾਨ ਜਿਹੜਾ ਹੈ ਉਹ EVM ਦੇ ਰਿਜ਼ਲਟ ਦੇ ਨਾਲ ਹੋਣਾ ਚਾਹੀਦਾ।
ਜੀ।
ਪਰ ਸੁਪਰੀਮ ਕੋਰਟ ਦੇ ਵਿੱਚ ਲੰਬੀ ਬਹਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਹੱਥ ਖੜੇ ਕਰਤੇ ਵੀ ਇਹ ਸੰਭਵ ਨਹੀਂ ਹੈ ਕਿ 100% ਜਿਹੜਾ ਉਹ ਮਿਲਾਨ ਹੋਵੇ। ਔਰ ਇਹਦੇ ਨਾਲ ਕੀ ਹੈ ਵੀ ਇੱਕ ਵੋਟਰ ਦੇ ਮਨ ਦੇ ਵਿੱਚ ਸ਼ੰਕੇ ਜਿਹੜੇ ਆ ਉਹ ਉਵੇਂ ਦੇ ਉਵੇਂ ਰਹਿ ਗਏ, ਕਿਉਂਕਿ ਹਰ ਬੰਦਾ ਜਿਹੜਾ ਜੋ ਨਤੀਜੇ ਸਾਹਮਣੇ ਆ ਰਹੇ ਆ ਉਹਨੂੰ ਲੈ ਕੇ ਸ਼ੱਕ ਦੀ ਨਿਗਾਹ ਨਾਲ ਇਸ ਚੀਜ਼ ਨੂੰ, ਸਾਰੀ ਸਿਸਟਮ ਨੂੰ ਦੇਖ ਰਿਹਾ। ਸੋ ਸੁਪਰੀਮ ਕੋਰਟ ਦਾ ਫੈਸਲਾ ਹੁਣ ਕਿੰਨਾ ਪ੍ਰਭਾਵੀ ਹੋਊਗਾ ਜੀ ਤੇ ਉਹ ਸ਼ੰਕੇ ਜਿਹੜੇ ਕਿਵੇਂ ਨਿਵਰਤ ਹੋਣਗੇ?
ਭੰਮ ਸਾਹਿਬ, ਇਹ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਾਈਟਸ ਜਿਨ੍ਹਾਂ ਨੇ ਇਹ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਪਾਈ ਸੀ, ਉਸ ਦੇ ਵਿੱਚ ਜੱਜਮੈਂਟ ਸੁਪਰੀਮ ਕੋਰਟ ਦੀ ਆ ਗਈ ਹੈ, ਜਿਸ ਦੇ ਵਿੱਚ ਸੁਪਰੀਮ ਕੋਰਟ ਨੇ ਇਹ ਪੋਜੀਸ਼ਨ, ਇਹ ਆਰਡਰ ਦੇਣ ਤੋਂ ਮਨਾ ਕਰ ਦਿੱਤਾ ਹੈ ਕਿ ਜਿਹੜਾ ਹੈ ਇਲੈਕਸ਼ਨ ਕਮਿਸ਼ਨ ਉਹ 100% ਜਿਹੜੀ VVPAT ਹੈ, voter verifiable paper audit trail ਜਿਹੜੀ ਉਹਦੀ ਫੁੱਲ ਫਾਰਮ ਹੈ ਉਸ ਦਾ ਮਿਲਾਨ, ਜਾਂ ਸਿੱਧੇ ਸ਼ਬਦਾਂ 'ਚ ਮੈਂ ਕਹਾਂ ਵੀ ਪਰਚੀਆਂ ਦਾ ਮਿਲਾਨ ਜਿਹੜਾ ਹੈ ਉਹ EVM ਦੇ ਵਿੱਚ ਕੈਦ ਜਿਹੜੀ ਇਲੈਕਟ੍ਰੋਨਿਕ ਵੋਟ ਹੈ ਉਸ ਦੇ ਨਾਲ ਕਰਵਾਇਆ ਜਾਵੇ।
ਜੀ,
ਸੁਪਰੀਮ ਕੋਰਟ ਦਾ ਰੁਝਾਨ ਜਿਹੜਾ ਹੈ ਉਹ ਭੰਮ ਸਾਹਿਬ ਸ਼ੁਰੂ ਤੋਂ ਹੀ ਜਿਹੜੇ ਜੱਜ ਸਾਹਿਬਾਨ ਜਿਹੜੇ ਕਮੈਂਟ ਕਰ ਰਹੇ ਸੀ ਉਸ ਤੋਂ ਇਹ ਲੱਗਦਾ ਨਹੀਂ ਸੀ ਕਿ ਇਹ ਪਟੀਸ਼ਨ ਜਿਹੜੀ ਹੈ ਇਹ ਕਾਮਯਾਬ ਹੋ ਸਕੇਗੀ, ਕਿਉਂਕਿ ਜੱਜ ਸਾਹਿਬਾਨ ਨੇ ਇਹ ਜਿਹੜਾ ਆਪਣੀ ਆਬਜ਼ਰਵੇਸ਼ਨ ਪਹਿਲਾਂ ਬਹਿਸ ਦੇ ਦੌਰਾਨ ਦਿੱਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਵੋਟ ਪ੍ਰਤੀਸ਼ਤ ਜਿਹੜਾ ਵੱਧ ਰਿਹਾ ਹੈ, ਜ਼ਿਆਦਾ ਗਿਣਤੀ ਦੇ ਵਿੱਚ ਲੋਕ ਵੋਟ ਕਰ ਰਹੇ ਨੇ, ਇਹਦਾ ਮਤਲਬ ਉਹਨਾਂ ਨੂੰ ਜਿਹੜਾ ਹੈ ਉਹ ਚੋਣ ਪ੍ਰਕਿਰਿਆ ਦੇ ਵਿੱਚ ਯਕੀਨ ਲੋਕਾਂ ਦਾ ਹੈ। ਭੰਮ ਸਾਹਿਬ, ਇਸ ਅਸਰਸ਼ਨ ਦੇ ਉੱਤੇ ਮੈਨੂੰ ਨਹੀਂ ਪਤਾ ਕਿ ਮਾਣਯੋਗ ਅਦਾਲਤ ਕਿਸ ਤਰ੍ਹਾਂ ਪਹੁੰਚੀ ਹੈ ਕਿ ਜੇ ਲੋਕ ਜ਼ਿਆਦਾ ਪ੍ਰਤੀਸ਼ਤ ਦੇ ਵਿੱਚ ਵੋਟ ਕਰ ਰਹੇ ਹੈ ਤਾਂ ਉਹਨਾਂ ਦਾ ਯਕੀਨ ਇਲੈਕਟੋਰਲ ਪ੍ਰੋਸੈਸ ਦੇ ਉੱਤੇ ਹੈ, ਕਿਉਂਕਿ ਇੱਕ ਜਿਹੜਾ ਪਿੱਛੇ ਸਰਵੇ ਆਇਆ
ਜੀ,
ਉਹ ਸਰਵੇ ਇੱਕ ਬੜੀ ਭਰੋਸੇਯੋਗ ਜਿਹੜੀ ਚੋਣਾਂ ਦੇ ਵਿੱਚ ਜਿਹੜੀ ਸਰਵੇ ਕਰਵਾਉਣ ਵਾਲੀ ਇੱਕ ਬਾਡੀ CDS ਹੈ ਮੇਰਾ ਖਿਆਲ ਹੈ ਉਹਦਾ ਸਰਵੇ ਸੀ।
ਜੀ,
CDS survey ਦੇ ਵਿੱਚ ਇਹ ਨਿਕਲ ਕੇ ਆਇਆ ਕਿ ਬਹੁਤ ਜ਼ਿਆਦਾ ਲੋਕ ਜਿਹੜਾ EVM ਦੇ ਉੱਤੇ ਬੇਵਸਾਹੀ ਜਿਹੜੀ ਉਹ ਰੱਖਦੇ, ਜੋ ਕਿ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਦੇ ਲਈ ਇੱਕ ਚੰਗੀ ਗੱਲ ਨਹੀਂ।
ਰੱਖਦੇ ਬਿਲਕੁਲ।
ਸੋ ਇਸ ਲਈ ਜਿਹੜਾ ਪਰਚੀਆਂ ਦਾ ਮਿਲਾਨ ਉਹਨਾਂ ਦਾ ਕਰਨ ਵਾਸਤੇ ਜਿਹੜੇ ਪਟੀਸ਼ਨਰਸ ਹੈ, ਉਹਨਾਂ ਨੇ ਇਹ ਗੱਲ ਕਹੀ ਸੀ ਤੇ ਪਰ ਸੁਪਰੀਮ ਕੋਰਟ ਨੇ ਜਿਹੜੀ ਇਹ ਪਟੀਸ਼ਨਸ ਹੈ, ਬੈਚ ਆਫ ਪਟੀਸ਼ਨਸ, ਕਈ ਪਟੀਸ਼ਨ ਸੀਗੀਆਂ, ਉਹ ਕੀਤੀਆਂ ਹੋਈਆਂ ਸੀਗੀਆਂ ਕਲੱਬ ਕੀਤੀਆਂ ਹੋਈਆਂ ਸੀ, ਉਹਨਾਂ ਨੂੰ ਰਿਜੈਕਟ ਕਰ ਦਿੱਤਾ ਹੈ। ਤੇ ਇਸ ਵੇਲੇ ਭੰਮ ਸਾਹਿਬ ਸਿਰਫ 5% ਜਿਹੜੀ VVPAT ਹੈ, ਉਸ ਦਾ ਮਿਲਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਰੈਂਡਮਲੀ। ਤੇ ਚੋਣ ਕਮਿਸ਼ਨ ਦਾ ਇਹ ਕਹਿਣਾ ਹੈ ਕਿ ਹੁਣ ਤੱਕ, ਅੱਜ ਤੱਕ ਕਦੇ ਵੀ ਕੋਈ ਡਿਸਕ੍ਰਿਪੈਂਸੀ ਇਸ 5% ਦੇ ਵਿੱਚ ਨਹੀਂ ਆਈ। ਪਰ ਸੁਪਰੀਮ ਕੋਰਟ ਨੇ ਭੰਮ ਸਾਹਿਬ ਕੁਝ ਗਾਈਡਲਾਈਨਸ ਦਿੱਤੀਆਂ ਨੇ, ਕੁਝ ਗਾਈਡਲਾਈਨਸ ਦਿੱਤੀਆਂ ਜਿਹੜੀਆਂ ਕੁਝ ਹੱਦ ਤੱਕ ਜਿਹੜੀ EVM ਦੇ ਉੱਤੇ ਜਿਹੜੇ ਸ਼ੰਕੇ ਲਗਾਏ ਜਾਂਦੇ ਆ, ਉਸ ਦਾ ਨਿਵਾਰਨ ਕਰਨ ਦੇ ਵਿੱਚ ਜਿਹੜੀਆਂ ਉਹ ਸਹਾਈ ਹੋਣਗੀਆਂ। ਸੋ ਇਹ ਬੈਂਚ ਸੀਗਾ ਜਸਟਿਸ ਸੰਜੀਵ ਖੰਨਾ ਤੇ ਜਸਟਿਸ ਦੀਪੰਕਰ ਦੱਤਾ ਦਾ, ਜਿਨ੍ਹਾਂ ਨੇ ਆਪਣੀ ਜਿਹੜੀ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਜਿਹੜੀ ਦੀ ਇੰਟੈਗ੍ਰਿਟੀ ਦੇ ਵਿੱਚ ਜਿਹੜਾ ਆਪਣਾ ਯਕੀਨ ਹੈ ਉਹ ਦਰਸਾਇਆ। ਤੇ ਭੰਮ ਸਾਹਿਬ ਜਿਹੜੀਆਂ ਡਾਇਰੈਕਸ਼ਨਸ ਕੀਤੀਆਂ ਗਈਆਂ ਨੇ ਸੁਪਰੀਮ ਕੋਰਟ ਦੇ ਵੱਲੋਂ, ਉਹਦੇ ਨਾਲ ਜਿਹੜੀ ਚੋਣ ਪ੍ਰਕਿਰਿਆ ਹੈ ਉਹ ਹੋਰ ਵੀ ਮਜ਼ਬੂਤ ਹੋਵੇਗੀ, ਪਾਰਦਰਸ਼ੀ ਹੋਵੇਗੀ।
ਪਾਰਦਰਸ਼ੀ ਹੋਵੇਗੀ,
ਸੋ ਪਰ ਇਸ ਦਾ ਜਿਹੜੀ ਜੱਜਮੈਂਟ ਹੈ, ਇਸ ਦਾ ਜਿਹੜਾ ਸਿਆਸੀਕਰਨ ਵੀ ਕਰਨ ਦੇ ਵਿੱਚ, ਕਿਉਂਕਿ ਹੁਣ ਚੋਣਾਂ ਦਾ ਮਾਹੌਲ ਹੈ ਦੇਖੋ, ਉਸ ਦੇ ਵਿੱਚ ਇਸ ਦਾ ਸਿਆਸੀਕਰਨ ਕਰਨ ਦੇ ਵਿੱਚ ਵੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ ਉਹ ਪਿੱਛੇ ਨਹੀਂ ਰਹਿ ਰਹੀਆਂ। ਸਭ ਤੋਂ ਮੋਹਰੀ ਰੋਲ ਤਾਂ ਅੱਜ ਕੱਲ੍ਹ ਜਿਹੜੇ ਪ੍ਰਧਾਨ ਮੰਤਰੀ ਅਦਾ ਕਰ ਰਹੇ ਹੈ ਭੰਮ ਸਾਹਿਬ ਜਿਸ ਤਰ੍ਹਾਂ ਦੇ ਬਿਆਨ ਉਹ ਦੇ ਰਹੇ ਹੈ, ਬੜਾ ਅਚੰਭਾ ਹੁੰਦਾ ਹੈ ਕਈ ਵਾਰ ਦੇਖ ਕੇ ਵੀ ਇੱਕ ਭਾਰਤ ਦੇਸ਼ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿ ਰਿਹਾ।
ਜੀ, ਬਿਲਕੁਲ।
ਸੋ ਇੱਕ ਅਰਰੀਆ ਦੇ ਵਿੱਚ ਇਲੈਕਸ਼ਨ ਰੈਲੀ ਦੇ ਵਿੱਚ ਬੋਲਦਿਆਂ ਹੋਇਆਂ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਇਹ ਜਿਹੜੀ ਜੱਜਮੈਂਟ ਹੈ ਇਹ ਆਪੋਜੀਸ਼ਨ ਪਾਰਟੀਆਂ ਦੇ ਮੂੰਹ ਦੇ ਉੱਤੇ ਚਪੇੜ ਹੈ, ਕਰਾਰਾ ਤਮਾਚਾ ਹੈ।
ਚਪੇੜ ਹੈ,
ਹੁਣ ਭੰਮ ਸਾਹਿਬ ਇਹਦੇ ਵਿੱਚ ਨਾ ਤਾਂ ਆਪੋਜੀਸ਼ਨ ਪਾਰਟੀਆਂ ਪਟੀਸ਼ਨਰ ਸੀਗੀਆਂ ਇਹਦੇ ਵਿੱਚ, ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਾਈਟਸ ਪ੍ਰਸ਼ਾਂਤ ਭੂਸ਼ਣ ਹੁਣੀ ਸੀਗੇ
ਜੀ,
ਤੇ ਨਾ ਤਾਂ ਉਹਨਾਂ ਨੇ ਪਟੀਸ਼ਨ ਪਾਈ ਹੈ ਤੇ ਨਾ ਇਹ ਉਹਨਾਂ ਨੇ ਕੋਈ ਦੇਖੋ ਪਰਚੀਆਂ ਦੇ ਮਿਲਾਨ ਨਾਲ ਕੋਈ, ਜਾਂ ਤਾਂ ਤੁਸੀਂ ਕਹੋ ਵੀ ਆਪੋਜੀਸ਼ਨ ਪਾਰਟੀਆਂ ਦਾ ਕੋਈ ਨਿੱਜੀ ਫਾਇਦਾ ਹੋਣਾ ਸੀ। ਇਹਦਾ ਮਤਲਬ ਇਹ ਤੁਸੀਂ ਸਿੱਧੇ ਮੰਨ ਰਹੇ ਹੋ ਵੀ ਜੇ ਪਰਚੀਆਂ ਗਿਣੀਆਂ ਜਾਣਗੀਆਂ ਤਾਂ ਸੱਤਾਧਾਰੀ ਧਿਰ ਦਾ ਜਿਹੜਾ ਨੁਕਸਾਨ ਹੋਊਗਾ ਤੇ ਆਪੋਜੀਸ਼ਨ ਦਾ ਫਾਇਦਾ ਹੋਊਗਾ,
ਫਾਇਦਾ ਹੋਣਾ ਸੀਗਾ। ਹਾਂ,
ਇਹਦਾ ਮਤਲਬ ਕੀ ਹੈ? ਜੇ ਆਪੋਜੀਸ਼ਨ ਦੇ ਮੂੰਹ ਦੇ ਉੱਤੇ ਚਪੇੜ ਹੈ ਤੇ ਜਿਹੜੀ ਰੂਲਿੰਗ ਪਾਰਟੀ ਹੈ, ਤਾਂ ਇਹਦਾ ਮਤਲਬ ਕੀ ਇਹ ਹੈ ਕਿ ਜਿਹੜੀ EVM ਹੈ ਉਹ ਰੂਲਿੰਗ ਪਾਰਟੀ ਦੇ ਹੱਕ ਦੀ ਗੱਲ ਹੈ।
ਬਿਲਕੁਲ।
ਤੇ EVM ਦੀਆਂ ਜੇ ਪਰਚੀਆਂ ਗਿਣੀਆਂ ਜਾਣ ਤਾਂ ਉਹ ਆਪੋਜੀਸ਼ਨ ਦੇ ਬਰਖਲਾਫ ਜਾਊਗੀ ਗੱਲ।
ਬਿਲਕੁਲ।
ਕੀ ਪ੍ਰਧਾਨ ਮੰਤਰੀ ਇਹ ਕਹਿਣਾ ਚਾਹੁੰਦੇ ਨੇ? ਜਿਸ ਤਰ੍ਹਾਂ ਡਿਫੈਂਸ ਕੀਤੀ ਗਈ ਹੈ EVM ਦੀ, ਉਹ ਇਲੈਕਟੋਰਲ ਬੌਂਡ ਦੀ ਜਿਹੜੀ ਡਿਫੈਂਸ ਹੈ ਉਹਦੀ ਵੀ ਯਾਦ ਕਰਵਾਉਂਦੀ ਸੀ। ਜਿਸ ਤਰ੍ਹਾਂ
ਬਣਦਾ ਤਾਂ ਇਹ ਸੀਗਾ ਕਿ ਉਹ ਕਹਿੰਦੇ ਵੀ ਜਿਵੇਂ ਮਰਜ਼ੀ ਕਰਾਓ ਜੀ, ਅਸੀਂ ਤਾਂ ਹਨਾ ਫ੍ਰੀ ਔਰ ਫੇਅਰ ਚਾਹੁੰਦੇ ਆ, ਤੇ ਜਿਵੇਂ ਵੀ ਜੇ ਮਿਲਾਨ ਨਾਲ ਕਿਸੇ ਦੀ ਤਸੱਲੀ ਹੁੰਦੀ ਹੈ ਤਾਂ ਜ਼ਰੂਰ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਭੰਮ ਸਾਹਿਬ, ਸੋ ਇਹ ਜਿਹੜਾ ਹੈ ਇੱਕ ਤਰ੍ਹਾਂ ਦਾ ਗਲਤ ਮੈਸੇਜ ਪ੍ਰਧਾਨ ਮੰਤਰੀ ਦੀ ਜਿਹੜੀ ਬੇਲੋੜੀ ਬਿਆਨਬਾਜ਼ੀ ਹੈ ਉਹ ਦੇ ਰਹੀ ਹੈ। ਇਸ ਦੇ ਵਿੱਚ ਭੰਮ ਸਾਹਿਬ, ਆਪੋਜੀਸ਼ਨ ਨੇ ਵੀ ਇਹੀ ਗੱਲ ਕਹੀ ਹੈ। ਉਹਨਾਂ ਨੇ ਤਾਂ ਇਹ ਗੱਲ ਕਹੀ ਹੈ ਕਿ ਅਸੀਂ ਤਾਂ ਪਾਰਟੀ ਨਹੀਂ ਸੀ ਇਸ ਪਟੀਸ਼ਨ ਦੇ ਵਿੱਚ, ਸੋ ਇਹਦਾ ਡਿਸਮਿਸ ਹੋਣਾ ਜਿਹੜਾ ਉਹ ਆਪੋਜੀਸ਼ਨ ਦੇ ਉੱਤੇ ਕਿਸੇ ਵੀ ਤਰ੍ਹਾਂ ਰਿਫਲੈਕਟ ਨਹੀਂ ਕਰਦਾ। ਪਰ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਜਿਹੜਾ ਹੈ ਉਹ ਕਾਂਗਰਸ ਪਾਰਟੀ ਨੇ ਜ਼ਰੂਰ ਕਿਹਾ ਹੈ ਕਿ ਉਹ ਇੱਕ ਹਾਈਬ੍ਰਿਡ ਸਿਸਟਮ ਲੈ ਕੇ ਆਉਣਗੇ, ਜਿਸ ਦੇ ਵਿੱਚ EVM ਤੇ ਬੈਲਟ ਪੇਪਰ ਹੈ ਜਿਹੜੇ ਉਹ ਦੋਨੇ ਹੋਣਗੇ। ਹੁਣ ਭੰਮ ਸਾਹਿਬ, ਇਹਦੇ ਵਿੱਚ ਜਿਹੜਾ ਸੁਪਰੀਮ ਕੋਰਟ ਨੇ ਜਿਹੜੀ ਡਾਇਰੈਕਸ਼ਨਸ ਦਿੱਤੀਆਂ ਨੇ, ਜਿਹੜੀਆਂ ਕਿ ਜ਼ਰੂਰੀ, ਉਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜਾ ਇੱਕ ਤਾਂ ਉਹਦੇ ਪੁਰਜ਼ੇ ਆ ਜਿਹੜੇ ਜ਼ਰੂਰੀ ਪੁਰਜ਼ੇ ਜਿਹੜੇ EVM ਦੇ, ਉਹਨਾਂ ਨੂੰ ਅਲੱਗ-ਅਲੱਗ ਸਟੋਰ ਕੀਤਾ ਜਾਊਗਾ ਤੇ ਜੇ ਕਿਸੇ ਵੀ ਜਿਹੜਾ ਉਮੀਦਵਾਰ ਹੈ ਉਸ ਨੂੰ ਇਹ ਲੱਗਦਾ ਹੈ ਕਿ EVM ਦੇ ਵਿੱਚ ਕੋਈ ਗੜਬੜੀ ਹੈ, ਤਾਂ ਉਹ ਵਿਦਇਨ ਸਰਟਨ ਡੇਜ਼ ਨਤੀਜਾ ਅਨਾਉਂਸ ਹੋਣ ਤੋਂ ਉਹ ਆਪਣੇ ਖਰਚੇ ਦੇ ਉੱਤੇ ਜਿਹੜਾ EVM ਹੈ ਉਸ ਦਾ ਨਿਰੀਖਣ ਕਰਵਾ ਸਕਦਾ ਹੈ। ਸੋ ਹੁਣ ਇਹ ਆਪੋਜੀਸ਼ਨ ਪਾਰਟੀਆਂ ਭੰਮ ਸਾਹਿਬ ਜਿਹੜੀਆਂ ਕਹਿੰਦੀਆਂ ਨੇ ਵੀ EVM tampering ਹੁੰਦੀ ਹੈ, ਇਹ ਉਹਨਾਂ ਦੇ ਲਈ ਵੀ ਸੁਪਰੀਮ ਕੋਰਟ ਦੇ ਹੁਣ ਇੱਕ ਤਰ੍ਹਾਂ ਦਾ, ਪਹਿਲਾਂ ਵੀ ਇਲੈਕਸ਼ਨ ਕਮਿਸ਼ਨ ਨੇ ਚੈਲੰਜ ਦਿੱਤਾ ਸੀਗਾ, ਉਦੋਂ ਕੋਈ ਸਾਹਮਣੇ ਨਹੀਂ ਆਇਆ ਸੀ ਵੀ ਮਸ਼ੀਨ ਨੂੰ ਤੁਸੀਂ ਹੈਕ ਕਰਕੇ ਦਿਖਾਓ। ਹੁਣ ਜੇ ਕਿਸੇ ਵੀ ਤਰ੍ਹਾਂ ਦੀ ਉਹ ਕਹਿੰਦੇ ਵੀ ਤੁਹਾਨੂੰ ਲੱਗਦਾ ਵੀ ਗੜਬੜੀ ਇਹਦੇ ਵਿੱਚ ਹੈ, ਤਾਂ ਤੁਸੀਂ ਇਹਦਾ ਜਿਹੜਾ ਹੈ ਇੰਜੀਨੀਅਰਸ ਤੋਂ ਆਪਣੇ ਜਿਹੜਾ ਹੈ ਖਰਚੇ ਦੇ ਉੱਤੇ ਨਿਰੀਖਣ ਕਰਵਾ ਲਓ। ਸੋ ਭੰਮ ਸਾਹਿਬ, ਮੈਂ ਸਮਝਦਾ ਕਿ ਇਸ ਦੇ ਨਾਲ ਜਿਹੜੀ ਇਹ ਕੰਟਰੋਵਰਸੀ ਹੈ ਇਹ ਐਂਡ ਹੋਣੀ ਚਾਹੀਦੀ ਹੈ। ਪਰ ਫਿਰ ਵੀ ਜੇ ਫਿਊਚਰ ਦੇ ਵਿੱਚ ਇਹ ਚੀਜ਼ ਪੋਸੀਬਲ ਹੋਵੇ ਤਾਂ ਇਹ ਜ਼ਰੂਰ ਕੰਮ ਕਰਨਾ ਚਾਹੀਦਾ। ਜੋ ਵੀ ਕੋਈ ਕੰਮ ਹੈ ਜਿਸ ਦੇ ਨਾਲ ਜਿਹੜੀ ਲੋਕਾਂ ਦੀ ਜਿਹੜੀ ਯਕੀਨ ਜਾਂ ਕਹਿ ਲਓ ਵੀ ਇਸ ਵਿਵਸਥਾ ਦੇ ਵਿੱਚ ਯਕੀਨ ਜਿਹੜਾ, ਇਲੈਕਟੋਰਲ ਪ੍ਰੋਸੈਸ ਦੇ ਵਿੱਚ ਯਕੀਨ ਜਿਹੜਾ ਹੈ ਉਹ ਆਮ ਜਨਤਾ ਦਾ ਆਮ ਪਬਲਿਕ ਦਾ ਜਿਹੜਾ ਵੱਧਦਾ ਹੈ, ਤਾਂ ਸਾਨੂੰ ਉਸ ਵਿਵਸਥਾ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ।
ਜੀ,
ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਇਹੀ ਬਾਰ-ਬਾਰ ਤਰਕ ਦਿੱਤੀ ਸੀ ਕਿ ਇਹ ਬੇਲੋੜਾ ਹੈ, ਕਿ ਉਸ ਪਰਚੀਆਂ ਗਿਣਨ ਦੇ ਵਿੱਚ ਬਹੁਤ ਸਮਾਂ ਲੱਗ ਜਾਊਗਾ, ਇਲੈਕਸ਼ਨ ਡਿਲੇ ਹੋ ਜਾਊਗੀ। ਸੋ ਹੁਣ ਚੋਣ ਕਮਿਸ਼ਨ ਜਿਹੜਾ ਹੈ ਭੰਮ ਸਾਹਿਬ, ਉਹ ਪਹਿਲਾਂ ਹੀ 3 ਮਹੀਨਿਆਂ ਦੇ ਵਿੱਚ ਕਰਵਾ ਰਿਹਾ ਇਲੈਕਸ਼ਨ ਜਿਹੜੀ 20 ਦਿਨਾਂ ਦੇ ਵਿੱਚ ਹੋਣੀ ਚਾਹੀਦੀ ਹੈ।
ਜੇ ਹਫ਼ਤਾ ਹੋਰ ਲੱਗ ਜਾਊਗਾ ਤਾਂ ਕਿੰਨੀ ਕੁ ਹਨੇਰੀ ਆ ਜਾਊਗੀ ਜੀ?
ਜੇ 6 ਦਿਨ ਹੋਰ ਲੱਗਦੇ ਸੀ ਤਾਂ ਉਹਦੇ ਨਾਲ ਕੀ ਫਰਕ ਪੈਂਦਾ ਸੀ?
ਕੀ ਫਰਕ ਪੈਂਦਾ ਸੀ, ਬਿਲਕੁਲ।
ਕਿਉਂਕਿ ਹੁਣ ਤੁਸੀਂ ਦੇਖੋ ਵੀ ਇੱਕ ਸੂਬੇ ਦੀ, ਛੋਟੇ ਸੂਬੇ ਦੀ ਵੀ, ਬੰਗਾਲ ਵਰਗੇ ਸੂਬੇ ਦੀ ਜਿਹੜੀ ਕਿੰਨੇ ਚਰਨਾਂ ਦੇ ਵਿੱਚ ਇਲੈਕਸ਼ਨ ਜਿਹੜੀ ਹੋਣੀ ਹੈ। ਰਾਜਸਥਾਨ ਦੀ 2 ਚਰਨਾਂ ਦੇ ਵਿੱਚ ਹੋਈ ਹੈ।
ਬਿਲਕੁਲ।
ਪਰ ਸਾਊਥ ਜਿਹੜਾ ਤਾਮਿਲਨਾਡੂ ਹੈ, ਜਿੱਥੇ ਰੂਲਿੰਗ ਪਾਰਟੀ ਦੇ ਵਾਸਤੇ ਕੋਈ ਬਹੁਤੀ ਸਪੇਸ ਨਹੀਂ, ਉਹਦੀਆਂ 39 ਸੀਟਾਂ ਦੀ ਇੱਕੋ ਚਰਨ ਦੇ ਵਿੱਚ ਹੋ ਗਈ ਸਾਰੀ। ਸੋ ਇਹ ਜਿਹੜਾ ਇਲੈਕਸ਼ਨ ਦੀ ਜਿਹੜੀ ਪ੍ਰਕਿਰਿਆ ਹੈ ਕਰਾਏ ਜਾਣ ਦੀ ਭੰਮ ਸਾਹਿਬ, ਜਿਹੜਾ ਇਹਦੇ ਉੱਤੇ ਵੀ ਬੜੇ ਜਿਹੜੇ ਉਹ ਸਵਾਲੀਆ ਚਿੰਨ੍ਹ ਲੱਗਦੇ ਨੇ ਵੀ ਕੀ ਕੀ ਫਾਰਮੂਲਾ ਹੈ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਕੋਲੇ, ਜਿਸ ਦੇ ਨਾਲ ਉਹ ਇਹ ਡਿਸਾਈਡ ਕਰਦੇ ਨੇ ਵੀ ਕਿਹੜੀ ਸਟੇਟ ਦੇ ਵਿੱਚ 7 ਚਰਨਾਂ ਦੇ ਵਿੱਚ VOTING ਹੋਣੀ ਹੈ, 3 ਚਰਨਾਂ ਦੇ ਵਿੱਚ ਹੋਣੀ ਹੈ, ਕਿਹੜੀ ਇੱਕੋ ਵਾਰ 'ਚ ਕਰਵਾ ਦੇਣੀ ਹੈ।
ਬਿਲਕੁਲ।
ਸੋ ਇਹਦਾ ਫਾਇਦਾ ਜਿਹੜਾ ਹੈ ਉਹ ਕਿਹਨੂੰ ਪਹੁੰਚਦਾ ਹੈ?
ਇਹੀ ਚੀਜ਼ਾਂ ਜਿਹੜੀ ਸ਼ੰਕੇ ਖੜੇ ਕਰਦੀਆਂ ਨੇ ਨਾ ਜੀ।
ਜੀ, ਸੋ EVM ਦੇ ਉੱਤੇ ਵੀ ਭੰਮ ਸਾਹਿਬ ਜਿਹੜੀ ਜੱਜਮੈਂਟ ਆ ਗਈ ਹੈ ਤੇ ਇਸ ਦੇ ਵਿੱਚ ਸੁਪਰੀਮ ਕੋਰਟ ਨੇ ਪਹਿਲਾਂ ਹੀ ਜਿਹੜੀਆਂ ਕੁਝ ਟਿੱਪਣੀਆਂ ਕੀਤੀਆਂ ਸੀਗੀਆਂ, ਉਹ ਇਸ ਤਰ੍ਹਾਂ ਜਾਪਦਾ ਸੀ ਕਿ ਜਿਸ ਡਾਇਰੈਕਸ਼ਨ ਦੇ ਵਿੱਚ ਸੁਪਰੀਮ ਕੋਰਟ ਜਾ ਰਹੀ ਹੈ ਕਿ ਇਹ ਜਿਹੜਾ ਡਿਸੀਜਨ ਹੈ ਉਹ ਪਟੀਸ਼ਨਰਸ ਦੇ ਜਿਹੜਾ ਬਹੁਤਾ ਫੇਵਰੇਬਲ ਨਹੀਂ ਆਉਣ ਵਾਲਾ।
ਬਿਲਕੁਲ। ਗਿੱਲ ਸਾਹਿਬ, ਸੁਪਰੀਮ ਕੋਰਟ ਦੇ ਇਸ ਫੈਸਲੇ ਦੇ ਬਾਵਜੂਦ ਵੀ ਲੋਕਾਂ ਦੇ ਮਨਾਂ ਦੇ ਵਿੱਚ ਲੋਕਾਂ ਦੀ ਤਸੱਲੀ ਨਹੀਂ ਹੋਈ, ਜਿਸ ਕਹਿ ਦਈਏ ਸ਼ੰਕੇ ਜਿਹੜੇ ਬਰਕਰਾਰ ਨੇ। ਕਾਨੂੰਨੀ ਪੱਖ ਇਹਦਾ ਕੀ ਕਹਿੰਦਾ ਹੈ ਕਿ ਇਹ ਫੈਸਲਾ ਹੁਣ ਅੰਤਮ ਹੋ ਗਿਆ, ਇਸ ਤੋਂ ਬਾਅਦ ਇਹਦੀ ਕੋਈ ਚਾਰਾਜੋਈ ਨਹੀਂ ਹੋ ਸਕਦੀ, ਜਾਂ ਇਹਨੂੰ ਇਹਦੇ ਰਿਵਿਊ ਵੀ ਕਰਵਾਇਆ ਜਾ ਸਕਦਾ ਇਸ ਫੈਸਲੇ ਦਾ ਕਿਸੇ ਹੋਰ ਵੱਡੇ ਬੈਂਚ ਦੇ ਰਾਹੀਂ ਜਾਂ ਕੋਈ ਇਸ ਤਰ੍ਹਾਂ ਦੇ?
ਭੰਮ ਸਾਹਿਬ, ਇਹ ਡੂਅਲ ਬੈਂਚ ਦਾ ਜਿਹੜਾ ਫੈਸਲਾ ਹੈ, ਦੋ ਜੱਜਾਂ ਦੇ ਬੈਂਚ ਦਾ ਸੋ ਇਸ ਫੈਸਲੇ ਨੂੰ ਜਿਹੜਾ ਹੈ ਉਹ ਓਵਰਟਰਨ ਕਰਨ ਦੇ ਵਾਸਤੇ ਇੱਕ ਜਿਹੜਾ ਲਾਰਜਰ ਬੈਂਚ ਹੈ, ਕਨਸਟੀਟਿਊਸ਼ਨਲ ਬੈਂਚ ਜੋ 5 ਜੱਜਾਂ ਦਾ ਬੈਂਚ ਹੁੰਦਾ ਹੈ ਉਸ ਨੂੰ ਕਨਸਟੀਟਿਊਸ਼ਨਲ ਬੈਂਚ ਕਿਹਾ ਜਾਂਦਾ ਹੈ ਸੋ ਅੰਟਿਲ ਐਂਡ ਅਨਲੈਸ ਫਿਊਚਰ ਦੇ ਵਿੱਚ ਕਿਸੇ ਇਸ ਤਰ੍ਹਾਂ ਦੀ ਪਟੀਸ਼ਨ ਦੇ ਵਿੱਚ ਕਨਸਟੀਟਿਊਸ਼ਨਲ ਬੈਂਚ ਕੋਰਟ ਕਨਸਟੀਟਿਊਟ ਕਰਦੀ ਹੈ 5 ਜੱਜਾਂ ਦੇ ਬੈਂਚ ਨੂੰ, ਜੋ ਕਿ ਸੰਵਿਧਾਨਕ ਮਸਲਿਆਂ ਦੇ ਉੱਤੇ ਕੀਤਾ ਜਾਂਦਾ ਹੈ, ਤਾਂ ਜਿਹੜਾ ਉਹ ਬੈਂਚ ਹੋਊਗਾ ਉਹੀ ਇਸ ਫੈਸਲੇ ਨੂੰ ਜਿਹੜਾ ਹੈ ਉਹ ਓਵਰਟਰਨ ਕਰ ਸਕੂਗਾ।
ਜੀ, ਜੀ, ਜੀ। ਜੀ ਜੀ
ਸੋ ਜਿਹੜਾ ਡੂਅਲ ਬੈਂਚ ਹੈ ਉਹ ਜਿਹੜਾ ਡੂਅਲ ਬੈਂਚ ਦੇ ਫੈਸਲੇ ਨੂੰ ਜਿਹੜਾ ਹੈ ਉਹ ਓਵਰਟਰਨ ਜਿਹੜਾ ਉਹ ਲਾਰਜਰ ਬੈਂਚ ਹੀ ਕਰ ਸਕਦਾ ਹੈ, ਜਿਹੜਾ ਪ੍ਰੈਸੀਡੈਂਟ ਬਣ ਜਾਂਦਾ ਹੈ ਸੋ ਇਸ ਦੇ ਵਿੱਚ ਭੰਮ ਸਾਹਿਬ ਰਿਵਿਊ ਪਟੀਸ਼ਨ ਦੀ ਵੀ ਇੱਕ ਪ੍ਰੋਵੀਜ਼ਨ ਹੁੰਦੀ ਹੈ, ਪਰ ਉਹ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਪਟੀਸ਼ਨਰਸ ਹੈ ਉਹ ਉਸ ਡਾਇਰੈਕਸ਼ਨ 'ਚ ਜਾਣਗੇ, ਕਿਉਂਕਿ ਉਹ ਬੜੀ ਰੇਅਰ ਯੂਜ਼ ਕੀਤੀ ਜਾਂਦੀ ਹੈ।
ਜੀ।
ਜਿਹੜੀਆਂ ਕਿਊਰੇਟਿਵ ਪਟੀਸ਼ਨ ਹੈ ਜਾਂ ਰਿਵਿਊ ਪਟੀਸ਼ਨ ਹੈ ਜਿਹੜੀ, ਇਹ ਬੜੇ ਹੀ ਰੇਅਰੈਸਟ ਆਫ ਰੇਅਰ ਕੇਸਿਸ ਦੇ ਵਿੱਚ ਜਿੱਥੇ ਕੋਰਟ ਨੂੰ ਲੱਗਦਾ ਹੋਵੇ ਕੋਈ ਪੇਟੈਂਟ ਇਨਜਸਟਿਸ, ਕੋਈ ਮਿਸਕੈਰੇਜ ਆਫ ਜਸਟਿਸ ਹੋਇਆ। ਸੋ ਜਿਸ ਤਰ੍ਹਾਂ ਦਾ ਕੁਝ ਵੀ ਇੱਥੇ ਨਹੀਂ ਹੋਇਆ, ਕੋਰਟ ਨੇ ਦੋਨਾਂ ਪਾਰਟੀਆਂ ਨੂੰ ਜਿਹੜਾ ਹੈ ਆਪਣੇ ਰੱਖਣ ਦਾ, ਆਪਣੇ ਪੱਖ ਰੱਖਣ ਦਾ ਮੌਕਾ ਦਿੱਤਾ ਹੈ, ਬੜੀ ਪੇਸ਼ੈਂਟਲੀ ਸੁਣਵਾਈ ਕੀਤੀ ਹੈ ਤੇ ਫਿਰ ਇੱਕ ਜੱਜਮੈਂਟ ਦੇ ਉੱਤੇ ਜਿਹੜੀ ਮਾਣਯੋਗ ਅਦਾਲਤ ਪਹੁੰਚੀ ਹੈ। ਸੋ ਮੈਨੂੰ ਨਹੀਂ ਲੱਗਦਾ ਵੀ ਕਿਊਰੇਟਿਵ ਪਟੀਸ਼ਨ ਦੀ ਜਾਂ ਰਿਵਿਊ ਪਟੀਸ਼ਨ ਦੀ ਇੱਥੇ ਕੋਈ ਗੁੰਜਾਇਸ਼ ਬਚਦੀ ਹੈ। ਸੁਪਰੀਮ ਕੋਰਟ ਨੇ ਭੰਮ ਸਾਹਿਬ ਕਈ ਪੱਖਾਂ ਦੇ ਉੱਤੇ ਹੁਣ ਦੇਖੋ ਬੈਲਟ ਪੇਪਰ ਦਾ ਯੁੱਗ ਵੀ ਯਾਦ ਕਰਵਾਇਆ ਕਿ ਬੈਲਟ ਪੇਪਰ ਦੇ ਯੁੱਗ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਹੈ ਉਹ ਚੋਣ ਧਾਂਦਲੇਬਾਜ਼ੀ ਹੋਇਆ ਕਰਦੀ ਸੀ, ਬੂਥ ਕੈਪਚਰਿੰਗ ਹੋਇਆ ਕਰਦੀ ਸੀ, ਵਾਇਲੈਂਸ ਹੋਇਆ ਕਰਦੀ ਸੀ। ਤੇ ਅਸੀਂ ਰੀਸੈਂਟਲੀ ਆਪਣੇ ਗਵਾਂਢੀ ਮੁਲਕ ਪਾਕਿਸਤਾਨ ਦੇ ਵਿੱਚ ਦੇਖਿਆ ਵੀ ਕਿਸ ਤਰ੍ਹਾਂ ਜਿਹੜਾ ਹੈ ਉਹ ਬੂਟਾਂ ਵਾਲਿਆਂ ਨੇ ਆ ਕੇ ਬੂਥ ਕੈਪਚਰਿੰਗ ਕੀਤੀ ਤੇ ਇੱਕ ਜਿੱਤ ਰਹੇ ਕੈਂਡੀਡੇਟ ਨੂੰ, ਇੱਕ ਜਿੱਤ ਰਹੀ ਪਾਰਟੀ ਨੂੰ ਕਿਸ ਤਰ੍ਹਾਂ ਪਹਿਲਾਂ ਉਸ ਦਾ ਸਿੰਬਲ ਖੋਹਿਆ ਗਿਆ, ਕਿਸ ਤਰ੍ਹਾਂ ਉਹਨਾਂ ਦੇ ਲੀਡਰ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ, ਫਿਰ ਜਦ ਉਹ ਆਜ਼ਾਦ ਵੀ ਲੜੇ ਤਾਂ ਫਿਰ ਵੀ ਉਹ ਇੱਕ ਪ੍ਰਚੰਡ ਬਹੁਮਤ ਦੇ ਨਾਲ ਜਿਹੜੀ ਉਹ ਪਾਰਟੀ ਜਿੱਤ ਰਹੀ ਸੀ।
ਨਿਹੱਥੇ ਕਰਕੇ ਜਾਵਾਂ।
ਫਿਰ ਚੋਣਾਂ ਦੇ ਵਿੱਚ ਬੂਥ ਕੈਪਚਰਿੰਗ ਕਰਕੇ ਧਾਂਦਲੇਬਾਜ਼ੀ ਕੀਤੀ ਗਈ। ਫਿਰ ਜਦ ਉੱਥੇ ਵੀ ਗੱਲ ਨਹੀਂ ਨਿਬੜੀ, ਉਹ ਜਾਲੀ ਵੋਟਾਂ ਪਾ ਕੇ ਵੀ ਹਾਰਦੇ ਸੀ, ਤਾਂ ਫਿਰ ਚੋਣਾਂ ਦੇ ਵਿੱਚ ਜਿਹੜਾ ਗਿਣਤੀ ਦੇ ਵਿੱਚ ਘਪਲਾ ਕੀਤਾ ਗਿਆ ਤੇ 60-60 ਹਜ਼ਾਰ ਦੇ ਫਰਕ ਨਾਲ ਜਿੱਤ ਰਹੇ ਕੈਂਡੀਡੇਟ ਨੂੰ ਹਰਾਇਆ ਗਿਆ।
ਬਿਲਕੁਲ।
ਤੇ ਜਿਹੜੇ ਉਹਨਾਂ ਦੇ ਫੇਵਰੇਬਲ ਜਿਹੜੀ ਪਾਰਟੀ ਸੀ ਉਸ ਨੂੰ ਹੁਣ ਧੱਕੇ ਦੇ ਨਾਲ ਇੱਕ ਨੂੰ ਵਜ਼ੀਰ ਆਜ਼ਮ ਬਣਾਇਆ ਗਿਆ, ਇੱਕ ਨੂੰ ਮੁੱਖ ਮੰਤਰੀ ਪੰਜਾਬ ਬਣਾਇਆ ਗਿਆ।
ਰਾਸ਼ਟਰਪਤੀ, ਇੱਕ ਨੂੰ ਰਾਸ਼ਟਰਪਤੀ ਬਣਾਤਾ ਤੇ ਇੱਕ ਨੂੰ
ਨਹੀਂ, ਵਜ਼ੀਰ ਪੰਜਾਬ ਦੇ ਮੁੱਖ ਮੰਤਰੀ ਵੀ ਇਸੇ ਤਰ੍ਹਾਂ ਬਣਾਇਆ ਗਿਆ ਜੀ।
ਹਾਂਜੀ ਹਾਂਜੀ
ਹਾਂਜੀ। ਸੋ ਇਸ ਲਈ ਜੇ ਅਸੀਂ ਕਹੀਏ ਵੀ ਕੋਈ ਜਿਹੜਾ ਬੈਲਟ ਬਾਕਸ ਦਾ ਜਿਹੜਾ ਜ਼ਮਾਨਾ ਸੀ ਉਹ ਕੋਈ ਸਤਯੁਗ ਸੀ ਇਲੈਕਟੋਰਲ ਪ੍ਰੋਸੈਸ ਦੇ ਵਿੱਚ, ਤਾਂ ਇਸ ਤਰ੍ਹਾਂ ਨਹੀਂ ਕਿਹਾ ਜਾ ਸਕਦਾ। ਭਾਰਤ ਦੇ ਵੀ ਬਹੁਤ ਸੂਬਿਆਂ ਦੇ ਵਿੱਚੋਂ ਜਿਹੜੀ ਆਮ ਹੀ ਖਬਰਾਂ ਆਉਂਦੀਆਂ ਹੁੰਦੀਆਂ ਸੀ ਬੂਥ ਕੈਪਚਰਿੰਗ ਦੀਆਂ, ਬੂਥ ਕੈਪਚਰ ਕਰਕੇ ਕਿਸ ਤਰ੍ਹਾਂ। ਹੁਣ ਜਿਹੜੀ EVM ਹੈ ਉਹਨੇ ਦੇਖੋ ਵੀ ਇੱਕ ਤਾਂ 97 ਕਰੋੜ ਬੰਦੇ ਦੀ ਜਿਹੜੀ ਬੈਲਟ ਦੇ ਨਾਲ ਵੋਟ ਪਵਾਉਣੀ ਉਹ ਬੜੀ ਔਖੀ ਹੈ। ਤੇ ਹੁਣ ਦੇਖੋ ਵੀ ਉਹਨੇ ਜਿਹੜੀ ਬੂਥ ਕੈਪਚਰਿੰਗ ਹੈ ਜਿਹੜੀ ਉਸ ਨੂੰ ਖਤਮ ਕਰ ਦਿੱਤਾ ਉਸੇ ਖਦਸ਼ੇ ਨੂੰ, ਕਿਉਂਕਿ ਰੇਟ ਜਿਹੜਾ ਹੈ ਉਹ 4 ਵੋਟਾਂ ਪਰ ਮਿੰਟ ਹੀ ਪੈ ਸਕਦੀਆਂ ਨੇ। ਇਹ ਨਹੀਂ ਵੀ ਬੂਥ ਕੈਪਚਰ ਕਰਕੇ ਵੀ ਆਪਦੀ ਮਰਜ਼ੀ ਦੇ ਨਾਲ ਠੱਪੇ ਲਾਈ ਗਏ ਜਾਂ ਬਟਨ ਦੱਬੀ ਗਏ। ਸੋ ਜੇ EVM machine ਦੇ ਉੱਤੇ ਕੋਈ ਸ਼ੰਕੇ ਕਰਦਾ ਹੈ ਤਾਂ ਜਿਹੜਾ ਹੁਣ ਦੇਖੋ ਵੀ ਉਹਦੇ ਵਿੱਚ ਉਸਨੇ ਇੱਕ ਤਾਂ ਬੂਥ ਕੈਪਚਰਿੰਗ ਦੀ ਜਿਹੜੀ ਉਹ ਖਤਮ ਕਰ ਦਿੱਤੀ। ਹੁਣ ਦੂਸਰੀ ਇਨਵੈਲਿਡ ਵੋਟ ਹੈ ਜਿਹੜੀ, ਹੁਣ ਜਿਹੜੀ ਦੇਖੋ ਵੀ ਸਾਡਾ ਜਿਹੜਾ ਬਹੁਤ ਸਾਰਾ ਜਿਹੜੀ ਪਾਪੂਲੇਸ਼ਨ ਹੈ ਉਹ ਇੰਨੀ ਪੜ੍ਹੀ ਲਿਖੀ ਨਹੀਂ। ਉਹ ਜਦ ਵੋਟ ਪਾਉਣ ਜਾਂਦੇ ਸੀ ਤਾਂ ਉਹਨਾਂ ਤੋਂ ਵਿਚਾਰਿਆਂ ਤੋਂ ਜਿਹੜੀ ਉਹ ਸਹੀ ਠੱਪਾ ਵੀ ਨਹੀਂ ਸੀ ਲੱਗਦਾ ਬੈਲਟ ਦੇ ਉੱਤੇ, ਗਲਤ ਲੱਗ ਜਾਂਦਾ ਸੀ ਤੇ ਵੋਟ ਇਨਵੈਲਿਡ ਹੋ ਜਾਂਦੀ ਸੀ। ਹੁਣ EVM ਦੇ ਉੱਤੇ ਕੋਈ ਵੀ ਵੋਟ ਇਨਵੈਲਿਡ ਨਹੀਂ ਹੋ ਸਕਦੀ।
100% ਜਿਹੜੀ ਲੋਕਾਂ ਦੀ ਰਾਏ ਹੈ, ਜਿਹਨੂੰ ਉਹ ਵੋਟ ਪਾਉਣਾ ਚਾਹੁੰਦੇ ਆ, ਉਹ ਜਾਊਗੀ, ਵੋਟਾਂ ਇਨਵੈਲਿਡ ਨਹੀਂ ਹੋਣਗੀਆਂ। ਹੁਣ ਕਈ ਵਾਰ ਦੇਖੋ ਭਾਵੇਂ ਸਾਹਿਬ, 100 ਵੋਟਾਂ ਦੇ ਨਾਲ ਵੀ, 50 ਵੋਟਾਂ ਦੇ ਨਾਲ ਇਲੈਕਸ਼ਨ ਦਾ ਨਤੀਜਾ ਆ ਜਾਂਦਾ। ਹੁਣ ਉਸੇ ਦੇ ਵਿੱਚ ਜੇ 1000 ਵੋਟ ਇਨਵੈਲਿਡ ਹੋਈ ਹੋਵੇ ਤਾਂ ਤੁਸੀਂ ਦੇਖੋ ਵੀ ਜਿਹੜੀ ਲੋਕ ਰਾਏ ਹੈ ਉਹ ਤਾਂ ਫਿਰ ਬਦਲ ਗਈ ਨਾ।
ਬਦਲ ਜੂਗੀ। ਬਿਲਕੁਲ।
EVM ਦੇ ਵਿੱਚ ਹੀ ਇੱਕ ਵੀ ਵੋਟ ਜਿਹੜੀ ਹੈ ਉਹ ਇਨਵੈਲਿਡ ਨਹੀਂ ਜਾ ਸਕਦੀ, ਕਿਉਂਕਿ ਬਟਨ ਦੱਬਣਾ, ਕੋਈ ਨਿਸ਼ਾਨ ਨਹੀਂ ਲਾਉਣਾ ਤੇ ਵੋਟ ਕਾਸਟ ਹੋਊਗੀ 100% ਜਿਹੜਾ ਬੰਦਾ ਚਲਿਆ ਗਿਆ।
ਗਲਤੀ ਨਾਲ ਵੀ ਕੀਤੀ ਹੈ ਕਿਸੇ ਹੋਰ ਨੂੰ ਹੋ ਜਾਊਗੀ, ਲੇਕਿਨ ਹੋਊਗੀ ਜ਼ਰੂਰ।
ਹਾਂਜੀ, ਤੇ ਬਾਕੀ ਐਡਮਿਨਿਸਟ੍ਰੇਟਿਵਲੀ ਕਿੰਨਾ ਸੌਖਾ ਹੋ ਗਿਆ, ਗਿਣਤੀ ਸੌਖੀ ਹੋ ਗਈ ਹੈ, ਕਾਗਜ਼ ਦੀ ਬਰਬਾਦੀ ਨਹੀਂ ਹੁੰਦੀ ਇਕੋਲੋਜੀਕਲੀ। ਸੋ ਜੇ EVM machine ਦੇ ਜਿਹੜੇ ਇਹ ਨੁਕਸਾਨ ਨੇ ਜਾਂ ਲੋਕਾਂ ਨੇ EVM ਤੇ ਸਵਾਲ ਉਠਾਏ ਨੇ, ਤਾਂ EVM ਦੇ ਨਾਲ ਫਾਇਦੇ ਵੀ ਬਹੁਤ ਹੋਏ ਨੇ। ਤੇ ਬਾਕੀ ਭੰਮ ਸਾਹਿਬ, ਜਿਹੜੇ ਹੁਣ ਡਾਇਰੈਕਸ਼ਨ ਸੁਪਰੀਮ ਕੋਰਟ ਨੇ ਦਿੱਤੀਆਂ ਨੇ ਇਸ ਕੇਸ ਦੇ ਵਿੱਚ, ਉਹ ਵੀ ਬੜੀਆਂ ਮਹੱਤਵਪੂਰਨ ਹੈ ਕਿ ਉਹ ਮੈਨੂੰ ਲੱਗਦਾ ਹੈ ਵੀ ਕੁਝ ਹੱਦ ਤੱਕ ਜਿਹੜਾ ਲੋਕਾਂ ਦੇ ਖਦਸ਼ੇ ਉਹ ਦੂਰ ਕਰਨਗੀਆਂ। ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਸਿੰਬਲ ਲੋਡਿੰਗ ਯੂਨਿਟ ਹੈ SLU, ਉਸ ਨੂੰ ਵੀ ਸੀਲ ਕੀਤਾ ਜਾਵੇ ਤੇ ਸਟਰੋਂਗ ਰੂਮ ਦੇ ਵਿੱਚ ਉਸ ਨੂੰ ਸਟੋਰ ਕੀਤਾ ਜਾਵੇ 45 ਦਿਨਾਂ ਦੇ ਵਾਸਤੇ, ਰਿਜ਼ਲਟ ਡਿਕਲੇਅਰ ਕਰਨ ਦੇ 45 ਦਿਨਾਂ ਦੇ ਬਾਅਦ। ਤੇ ਜਿਹੜੀ 1 ਮਈ ਨੂੰ ਜਿਹੜੀ ਗਿਣਤੀ ਉਹ ਹੋਊਗੀ, ਹੁਣ ਜੱਜਮੈਂਟ ਤੋਂ ਬਾਅਦ 1 ਮਿੰਟ ਜਿਹੜੀ VOTING ਹੋਊਗੀ। ਸੋ ਇੱਕ ਤਾਂ ਇਹਨੂੰ ਅਲੱਗ ਸਟੋਰ ਕਰਨ ਦੇ ਵਾਸਤੇ ਕਿਹਾ ਹੈ ਫॉर ਟੈਕਨੀਕਲ ਰੀਜ਼ਨਸ, ਤੇ ਕਿਉਂਕਿ ਇਹਦੇ ਤਿੰਨ ਕੰਪੋਨੈਂਟ ਨੇ ਭੰਮ ਸਾਹਿਬ EVM machine ਦੇ, ਬੈਲਟ ਯੂਨਿਟ, ਕੰਟਰੋਲ ਯੂਨਿਟ ਤੇ VVPAT। ਸੋ ਇਹ ਤਿੰਨ ਹੀ ਜਿਹੜੇ ਹੁਣ ਸਟੋਰ ਕੀਤੇ ਜਾਂਦੇ ਨੇ। ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ SLU ਹੈ ਇਸ ਨੂੰ ਵੀ ਨਾਲ ਸਟੋਰ ਕੀਤਾ ਜਾਵੇ, ਜਿਹੜਾ ਸਿੰਬਲ ਲੋਡਿੰਗ ਯੂਨਿਟ ਹੈ। ਹੁਣ ਕੋਰਟ ਨੇ ਇਹ ਭੰਮ ਸਾਹਿਬ ਕੈਂਡੀਡੇਟਸ ਨੂੰ ਇਹ ਇਜਾਜ਼ਤ ਦਿੱਤੀ ਹੈ ਜਿਹੜੇ ਦੂਸਰੇ ਜਾਂ ਤੀਸਰੇ ਨੰਬਰ ਤੇ ਆਉਂਦੇ ਨੇ, ਦੂਸਰੇ ਜਾਂ ਤੀਸਰੇ ਨੰਬਰ ਵਾਲੇ, ਇਹ ਨਹੀਂ ਵੀ ਕੋਈ ਜਿਹੜਾ ਜਿਹਦੀ ਜ਼ਮਾਨਤ ਜ਼ਬਤ ਹੋਈ ਹੈ 200 ਵੋਟ ਵਾਲਾ ਉਹ ਆ ਕੇ ਕਹਿ ਦੇਵੇ ਜੀ ਕਿ ਗਿਣਤੀ ਕਰੋ, ਹਾਂਜੀ, ਵੀ ਮੇਰੇ ਨਾਲ ਧੱਕਾ ਹੋਇਆ, ਵੀ ਇਲੈਕਸ਼ਨ ਤਾਂ ਮੈਂ ਜਿੱਤਣਾ ਸੀ, ਇਹਦਾ ਸਾਰੀ ਵੋਟ ਮੇਰੀ ਲੈ ਗਏ। ਸੋ ਦੂਸਰੇ ਦੇ ਤੀਸਰੇ ਦੇ ਨੰਬਰ ਆਉਣ ਵਾਲੇ ਨੂੰ ਜਿਹੜਾ ਹੈ ਉਹ ਵੈਰੀਫਿਕੇਸ਼ਨ ਉਹ ਕਰਵਾ ਸਕਦਾ ਹੈ ਬਰਨਟ ਮੈਮਰੀ ਸੈਮੀ ਕੰਟਰੋਲਰਸ ਦੀ ਪਰ ਅਸੈਂਬਲੀ ਸੈਗਮੈਂਟ ਦੇ ਹਿਸਾਬ ਦੇ ਨਾਲ। ਉਹਨਾਂ ਨੇ ਕਿਹਾ ਕਿ ਜਿਹੜੀ ਇਹ ਐਕਸਰਸਾਈਜ਼ ਹੈ, ਇੱਕ ਇੰਜੀਨੀਅਰਸ ਦੀ ਜਿਹੜੀ ਟੀਮ ਹੈ ਬਿਲੋਂਗਿੰਗ ਟੂ the manufacturers, machine ਨੂੰ ਬਣਾਉਣ ਵਾਲੀ ਜਿਹੜੀ ਕੰਪਨੀ ਹੈ ਉਹਦੇ ਇੰਜੀਨੀਅਰਸ ਦੀ ਜਿਹੜੀ ਟੀਮ ਹੈ ਉਹ ਲਿਖਿਤ ਦਰਖਾਸਤ ਦੇ ਉੱਤੇ 7 ਦਿਨਾਂ ਦੇ ਵਿੱਚ ਵਿੱਚ ਜਿਹੜਾ ਕੈਂਡੀਡੇਟ ਨੂੰ ਨਤੀਜਾ ਡਿਕਲੇਅਰ ਹੋਣ ਤੋਂ ਬਾਅਦ ਇਹ ਦਰਖਾਸਤ ਕਰਨੀ ਪਊਗੀ ਤੇ ਉਹ ਆਪਣਾ ਖਰਚਾ ਜਿਹੜਾ ਉਹ ਜਮ੍ਹਾਂ ਕਰਵਾ ਕੇ ਉਹ ਇਸ ਨੂੰ ਕਰਵਾ ਸਕਦਾ ਹੈ। ਜੇ ਇਹ ਪਾਇਆ ਜਾਂਦਾ ਹੈ ਕਿ EVM machine ਦੇ ਨਾਲ ਛੇੜਛਾੜ ਹੋਈ ਹੈ, ਤਾਂ ਉਹ ਜਿਹੜਾ ਸਾਰਾ ਖਰਚਾ ਹੈ ਉਸ ਨੂੰ ਵਾਪਸ ਮਿਲੂਗਾ।
ਵਾਪਸ ਹੋ ਜਾਊ,
ਸੋ ਭੰਮ ਸਾਹਿਬ, ਇਹ ਬਾਕੀ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਜਿਸ ਤਰ੍ਹਾਂ VVPAT ਦੇ ਉਹਨਾਂ ਨੇ ਕਿਹਾ ਵੀ ਗਿਣਤੀ ਦੇ ਵਿੱਚ ਮੁਸ਼ਕਲ ਆਊਗੀ, ਤਾਂ ਸੁਪਰੀਮ ਕੋਰਟ ਨੇ ਇਹ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਵੀ ਇਸ ਚੀਜ਼ ਨੂੰ ਦੇਖਿਆ ਜਾਵੇ ਕਿ ਬਾਰ ਕੋਡ ਛਾਪੇ ਜਾਣ VVPAT ਦੇ ਉੱਤੇ। ਜਿਸ ਤਰ੍ਹਾਂ ਬਾਰ ਕੋਡ ਸਕੈਨ ਕਰਕੇ ਗਿਣਤੀ ਹੋ ਜਾਂਦੀ ਹੈ, ਕਿਉਂਕਿ ਹੁਣ ਟੈਕਨੋਲੋਜੀ ਦਾ ਜ਼ਮਾਨਾ ਹੈ, ਜੇ ਤੁਸੀਂ ਹੱਥਾਂ ਨਾਲ ਨਹੀਂ ਗਿਣ ਸਕਦੇ ਤਾਂ ਤੁਸੀਂ ਬਾਰ ਕੋਡ ਛਾਪ ਕੇ ਉਹਨਾਂ ਦੇ ਉੱਤੇ ਜਿਹੜੀ VVPAT ਦੀ ਜਿਹੜੀ ਗਿਣਤੀ ਹੈ
ਕਰ ਸਕਦੇ,
ਉਹ ਕਰਨ ਦੀ ਜਿਹੜੀ ਉਸ ਦੇ ਬਾਰੇ ਗੰਭੀਰਤਾ ਦੇ ਨਾਲ ਵਿਚਾਰ ਕਰੋ। ਸੋ ਵਿਚਾਰ ਕਰਨ ਬਾਰੇ ਕਿਹਾ ਹੈ ਭੰਮ ਸਾਹਿਬ। ਹਾਲਾਂਕਿ ਜਿਹੜੇ ਪਹਿਲਾਂ ਜੋ ਜਜਮੈਂਟਸ ਆ ਚੁੱਕੀਆਂ ਨੇ ਭੰਮ ਸਾਹਿਬ, ਉਹ ਇਸ ਜਿਹੜੀ ਜਜਮੈਂਟ ਇਹ ਆਈ ਹੈ, ਇਹ ਉਹਨਾਂ ਜਜਮੈਂਟਸ ਦੇ ਜਿਹੜੇ ਸਪਿਰਿਟ ਦੇ ਇਹ ਖਿਲਾਫ ਜਾਂਦੀ ਹੋਈ ਜਾਪ ਰਹੀ ਹੈ। ਕਿਉਂਕਿ ਪਹਿਲਾਂ ਸੁਪਰੀਮ ਕੋਰਟ ਦਾ ਜਿਹੜੀ ਜਜਮੈਂਟ ਆਈ ਸੀ 2013 ਦੇ ਵਿੱਚ, Subramanian Swamy versus Election Commission of India, ਉਸ ਦੇ ਵਿੱਚ ਕੋਰਟ ਨੇ ਕਿਹਾ ਸੀ ਕਿ a paper trail is an indispensable requirement of free and fair election. ਉਹਨਾਂ ਨੇ ਕਿਹਾ ਸੀ ਜਿਹੜੀ ਪੇਪਰ ਟ੍ਰੇਲ ਹੈ ਉਹ ਇੱਕ ਅਨਿੱਖੜਵਾਂ ਅੰਗ ਹੈ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ। ਤੇ 2019 ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਜਿਸ ਦੇ ਵਿੱਚ 50% ਮਿਲਾਣ ਦੀ ਜਿਹੜੀ ਦਰਖਾਸਤ ਹੈ ਉਹ ਕੋਰਟ ਕੋਲ ਕੀਤੀ ਗਈ ਸੀ of EVM voters with VVPAT slips in each assembly constituency. ਤਾਂ ਕੋਰਟ ਨੇ ਕਿਹਾ ਸੀ ਕਿ ਅਸੀਂ ਫੇਵਰ ਚ ਆ ਕਿ ਜਿਹੜੀ ਗਿਣਤੀ ਦਾ ਜਿਹੜਾ ਨੰਬਰ ਹੈ ਉਹ 5% ਤੋਂ ਵਧਾਇਆ ਜਾਵੇ। In number of polling station in which VVPAT verification would be done from one per assembly constituency or segment to 5. ਸੋ ਇੱਕ ਬੜੇ ਚੁਣਿੰਦਾ ਸਟੇਸ਼ਨਸ ਦੇ ਉੱਤੇ ਹੀ ਜਿਹੜਾ ਹੈ ਉਹ ਉਹਦਾ ਮਿਲਾਨ ਕੀਤਾ ਜਾਂਦਾ ਸੀ, ਇੱਕ ਦੇ ਉੱਤੇ ਕੀਤਾ ਜਾਂਦਾ ਸੀਗਾ ਤੇ ਉਸ ਨੂੰ ਵਧਾ ਕੇ 5 ਕੀਤਾ ਗਿਆ ਸੀ। ਸੋ ਭੰਮ ਸਾਹਿਬ, ਇਹਨਾਂ ਜਜਮੈਂਟਸ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦਾ ਉਹ ਰੁਖ ਹੈ ਉਹ VVPAT ਦੇ ਰੋਲ ਨੂੰ ਜਿਹੜਾ ਹੈ ਉਹ ਵਧਾਉਣ ਦੇ ਵੱਲ ਸੀ।
ਜੀ, ਇੱਕ ਚ ਗਿੱਲ ਸਾਹਿਬ ਹੋਰ ਸੀ, ਕਿਉਂਕਿ ਕਹਿੰਦੇ ਸੀ ਵੀ ਜਿਹੜੀਆਂ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਇਹ VOTING ਹੋਣੀ ਚਾਹੀਦੀ ਹੈ, ਉਹ ਕਿੰਨੀ ਕੁ ਸੰਭਵ ਸੀ ਜੀ?
ਨਹੀਂ ਭੰਮ ਸਾਹਿਬ, ਉਹ ਇਸ ਤਰ੍ਹਾਂ ਦਾ ਜਿਹੜਾ ਕੁਝ ਵੀ ਕਰਨਾ ਜਿਹੜਾ ਉਹ ਫਿਜ਼ੀਕਲੀ, ਜਦ ਸਾਡੇ ਕੋਲ ਇਲੈਕਸ਼ਨ ਕਮਿਸ਼ਨ ਹੈ, ਇੱਕ ਇੰਡੀਪੈਂਡੈਂਟ ਕਨਸਟੀਟਿਊਸ਼ਨਲ ਬਾਡੀ, ਜਿਹੜੀ ਬਣਾਈ ਗਈ ਹੈ ਚੋਣਾਂ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ, ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੇ ਲਈ, ਤਾਂ ਜਿਹੜੀ ਜੁਡੀਸ਼ੀਅਲ ਇੰਟਰਵੈਂਸ਼ਨ ਹੈ ਉਹ ਕਿਉਂ ਸਾਨੂੰ ਹਰੇਕ ਕੰਮ ਦੇ ਵਿੱਚ ਚਾਹੀਦੀ ਹੈ? ਜੁਡੀਸ਼ਰੀ ਦੇ ਕੋਲ ਤਾਂ ਜਿਹੜਾ
ਸਰਕਾਰ, ਜਿਹੜੀਆਂ ਸਰਕਾਰਾਂ ਨੇ ਨਾ ਜੀ, ਉਹ ਆਪਦੇ ਤਰੀਕੇ ਨਾਲ ਉਹਨਾਂ ਜਿਹੜੇ ਸੰਸਥਾਵਾਂ ਦੀ ਚੋਣ ਕਰਦੀਆਂ ਨਾ ਜੀ, ਚੋਣ ਦਾ ਤਰੀਕਾ ਭੰਨ ਤੋੜ ਕੀਤੀ ਗਈ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ।
ਭੰਮ ਸਾਹਿਬ, ਇਹ ਮਸਲਾ ਜ਼ਰੂਰ ਬੜਾ ਗੰਭੀਰ ਹੈ। ਜਿਸ ਤਰ੍ਹਾਂ ਪਹਿਲਾਂ ਜਿਹੜੇ ਇਲੈਕਸ਼ਨ ਕਮਿਸ਼ਨਰ ਗੋਇਲ ਸੀ, ਜਿਨ੍ਹਾਂ ਨੇ ਅਸਤੀਫਾ ਦਿੱਤਾ, ਉਹਨਾਂ ਦੀ ਚੋਣ ਜਿਸ ਤਰ੍ਹਾਂ ਕੀਤੀ ਗਈ ਸੀ, ਰਾਤੋਂ ਰਾਤ ਇੱਕ ਰੈਜ਼ਿਗਨੇਸ਼ਨ ਲੈ ਕੇ ਇੱਕੋ ਦਿਨ ਦੇ ਵਿੱਚ ਹੋਮ ਮਿਨਿਸਟਰੀ ਤੋਂ ਫਾਈਲ ਚੱਲੀ ਤੇ ਰਾਸ਼ਟਰਪਤੀ ਨੇ ਅਪਰੂਵ ਕਰ ਦਿੱਤੀ। ਸੁਪਰੀਮ ਕੋਰਟ ਨੇ ਵੀ ਇਸ ਦੇ ਉੱਤੇ ਜਿਹੜੀ ਟਿੱਪਣੀ ਕੀਤੀ ਸੀ ਕਿ ਜਿਸ ਤਰ੍ਹਾਂ ਅਪਾਇੰਟ ਕੀਤਾ ਗਿਆ ਇਸ ਦੇ ਵਿੱਚ ਕੋਈ ਟਰਾਂਸਪੇਰੈਂਸੀ ਨਹੀਂ। ਹੁਣ ਜਿਸ ਤਰ੍ਹਾਂ ਜਿਹੜੇ ਦੋ ਇਲੈਕਸ਼ਨ ਕਮਿਸ਼ਨਰ ਜਿਹੜੇ ਅਪਾਇੰਟ ਕੀਤੇ ਗਏ ਆ, ਹੁਣ ਜਿਹੜੀ ਅਪਾਇੰਟਮੈਂਟ ਕਮੇਟੀ ਸੀ ਉਸ ਦੇ ਵਿੱਚੋਂ ਚੀਫ ਜਸਟਿਸ ਆਫ ਇੰਡੀਆ ਨੂੰ ਕੱਢ ਕੇ ਮਿਨਿਸਟਰ ਨੂੰ ਪਾਇਆ ਗਿਆ।
ਹਾਂ, ਉਹਦਾ ਕੀ ਤਰਕ ਕੀ ਹੈ?
ਆਪੋਜੀਸ਼ਨ ਦੇ ਜਿਹੜੇ ਲੀਡਰ ਹੈ, ਉਹ ਲੀਡਰ ਆਫ ਆਪੋਜੀਸ਼ਨ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੂੰ ਜਿਹੜੀ ਸੂਚੀ ਉਹ 2 ਦਿਨ ਪਹਿਲਾਂ ਦਿੱਤੀ ਗਈ ਹੈ। ਹੁਣ 2 ਦਿਨਾਂ ਦੇ ਵਿੱਚ ਉਹ ਕਿਹੜੇ ਬੰਦੇ ਦਾ ਬੈਕਗ੍ਰਾਉਂਡ ਚੈੱਕ ਉਹ ਕਰਵਾ ਸਕਦੇ ਆ ਜਾਂ ਆਪਣੇ ਪੱਧਰ ਤੇ ਤਸੱਲੀ ਕਰ ਸਕਦੇ ਆ?
ਬਿਲਕੁਲ।
ਸੋ ਪ੍ਰਕਿਰਿਆ ਦੇ ਵਿੱਚ ਜਿਹੜੀ ਦੇਖੋ ਇਲੈਕਸ਼ਨ ਦੀ ਪ੍ਰਕਿਰਿਆ ਜਿਹੜੀ, ਉਸ ਦੇ ਵਿੱਚ ਹਸਤਕਸ਼ੇਪ ਕਰਨਾ ਉਹ ਮੈਂ ਸਮਝਦਾ ਵੀ ਸੁਪਰੀਮ ਕੋਰਟ ਦੀ ਜੁਰਿਸਡਿਕਸ਼ਨ ਹੈ, ਉਹ ਕਰ ਸਕਦੀ ਹੈ ਉਹ ਟਰਾਂਸਪੇਰੈਂਸੀ ਵਧਾਉਣ ਦੇ ਵਾਸਤੇ। ਪਰ ਜਿਹੜੀ ਵੱਡੀ ਇੱਕ ਚੋਣ ਪ੍ਰਕਿਰਿਆ ਹੈ ਉਸ ਨੂੰ ਸੁਪਰੀਮ ਕੋਰਟ ਦੀ ਨਿਗਰਾਨੀ ਦੇ ਵਿੱਚ ਕਰਾਉਣਾ ਮੈਂ ਨਹੀਂ ਸਮਝਦਾ ਵੀ ਉਹ ਈਵਨ ਪ੍ਰੈਕਟੀਕਲੀ ਪੋਸੀਬਲ ਹੈ ਜਾਂ ਹੋਣਾ ਹੀ ਚਾਹੀਦਾ। ਸਾਨੂੰ ਸਗੋਂ ਇਹ ਚਾਹੀਦਾ ਕਿ ਰਾਦਰ then ਹਰੇਕ ਗੱਲ ਦੇ ਵਾਸਤੇ ਜੁਡੀਸ਼ਰੀ ਦੇ ਉੱਤੇ ਡਿਪੈਂਡੈਂਟ ਹੋਣ ਦੇ ਨਾਲੋਂ ਜਿਹੜੇ ਸੰਸਥਾਨ ਇਸ ਕੰਮ ਦੇ ਲਈ ਬਣਾਏ ਗਏ ਹੈ ਉਹਨਾਂ ਨੂੰ ਕਨਸਟੀਟਿਊਸ਼ਨਲ ਪ੍ਰੋਟੈਕਸ਼ਨ, ਇਲੈਕਸ਼ਨ ਕਮਿਸ਼ਨਰਸ ਦੇ ਕੋਲ ਹੈਗੀ ਹੈ ਕਨਸਟੀਟਿਊਸ਼ਨਲ ਪ੍ਰੋਟੈਕਸ਼ਨ। ਇਹਦਾ ਭੰਮ ਸਾਹਿਬ ਹੁਣ ਆਪਣਾ ਜਿਹੜਾ ਜੁਰਤ, ਜਿਹੜਾ ਸਹੁੰ ਚੱਕੀ ਹੈ, ਜਿਹੜਾ ਹਲਫ ਚੱਕਿਆ, ਉਹਦੇ ਪ੍ਰਤੀ ਸੱਚੇ ਸਾਬਤ ਹੋਣ ਦੀ ਜਿਹੜਾ ਚੈਲੰਜ ਹੈ।
ਬਿਲਕੁਲ।
ਇੱਕ ਟੀਐਨ ਸੈਸ਼ਨ ਵੀ ਇਸੇ ਕੁਰਸੀ ਤੇ ਬਹਿ ਕੇ ਜਿਹੜਾ ਉਹ ਸਾਰੇ ਆਪਣਾ ਕੰਮ ਕਰਕੇ ਗਏ ਨੇ ਨਾ।
ਪਰ ਰੌਲਾ ਤਾਂ ਉਹੀ ਹੈ ਨਾ ਜੀ ਗਿੱਲ ਸਾਹਿਬ ਵੀ ਗੱਲ ਜਿਹੜੀ ਹੈ ਉਹ ਸੰਸਥਾਵਾਂ ਦੀ ਨਹੀਂ, ਸੰਸਥਾਵਾਂ ਬਣਾਉਣ ਵਾਲਿਆਂ ਦੀ ਹੈ। ਵੀ ਸੰਸਥਾਵਾਂ ਬਣਾਉਣ ਵਾਲੇ ਜਿਹੜੇ ਹੈ ਉਹਨਾਂ ਦੀ ਨੀਤ ਤੇ ਸ਼ੱਕ ਜਿਹੜਾ ਉਹ ਫਿਰ ਗਾਂਹ ਸਾਰੇ ਵੰਡੇ ਜਾਂਦੇ ਆ ਹਿੱਸਿਆਂ ਦੇ ਵਿੱਚ, ਜਿੱਥੋਂ ਜਿੱਥੋਂ ਤੱਕ ਉਹਨੇ ਪ੍ਰੋਸੈਸ ਨੇ ਜਾਣਾ ਹੁੰਦਾ ਨਾ, ਉਹ ਉੱਥੋਂ ਤੱਕ ਪ੍ਰਭਾਵਿਤ ਹੁੰਦੀ ਹੈ ਉਹ ਗੱਲ।
ਭੰਮ ਸਾਹਿਬ, ਮੇਰਾ ਮੰਨਣਾ ਇਹ ਹੈ ਵੀ ਗੱਲ ਸੰਸਥਾਵਾਂ ਦੀ ਵੀ ਨਹੀਂ, ਗੱਲ ਸੰਸਥਾਵਾਂ ਬਣਾਉਣ ਵਾਲਿਆਂ ਦੀ ਵੀ ਨਹੀਂ, ਗੱਲ ਹੈਗੀ ਹੈ ਜਿਹੜੀ ਇਸੇ ਤਰ੍ਹਾਂ ਬਾਰ-ਬਾਰ ਮੈਂ ਕਹਿੰਦਾ ਹੁੰਦਾ, ਗੱਲ ਆ ਜਾਂਦੀ ਹੈ ਬੰਦੇ ਦੇ ਕਿਰਦਾਰ ਦੇ ਉੱਤੇ। ਜਿਹੜੇ ਉਹਨਾਂ ਕੁਰਸੀਆਂ ਦੇ ਉੱਤੇ ਬੈਠ ਰਹੇ ਨੇ ਆ ਕੇ ਉਹਨਾਂ ਸੰਸਥਾਵਾਂ ਨੂੰ ਨਾ ਤਾਂ ਬਣਾਉਣ ਵਾਲੇ, ਪਰ ਉਹਨਾਂ ਸੰਸਥਾਵਾਂ ਨੂੰ ਚਲਾਉਣ ਵਾਲੇ, ਉਹਨਾਂ ਉੱਚ ਸੰਵਿਧਾਨਕ ਪਦਾਂ ਦੇ ਉੱਤੇ ਬੈਠਣ ਵਾਲੇ ਲੋਕਾਂ ਦਾ ਜਿਹੜਾ ਕਿਰਦਾਰ ਹੈ ਉਹ ਕਿਹੋ ਜਿਹਾ।
ਜੀ, ਉਹ ਕਿਹੋ ਜਿਹਾ।
ਇਹ ਗੱਲ ਡਾਕਟਰ ਰਜਿੰਦਰ ਪ੍ਰਸਾਦ ਨੇ ਜਦ ਕਨਸਟੀਟਿਊਸ਼ਨ ਅਸੈਂਬਲੀ ਦੇ ਵਿੱਚ ਕਹੀ ਸੀ ਵੀ ਨੋ ਮੈਟਰ ਵਾਟ, ਅਸੀਂ ਜਿੰਨਾ ਮਰਜ਼ੀ ਵਧੀਆ ਸੰਵਿਧਾਨ ਬਣਾ ਲਈਏ, ਪਰ ਜਿੰਨਾ ਚਿਰ ਅਸੀਂ ਉਹਨਾਂ ਕੁਰਸੀਆਂ ਦੇ ਉੱਤੇ ਬੈਠਣ ਵਾਲੇ ਲੋਕਾਂ ਦਾ ਕਿਰਦਾਰ ਨਹੀਂ ਬਣਾਉਂਦੇ,
ਚਲਾਉਣ ਵਾਲਾ ਡਰਾਈਵਰ ਸਹੀ ਚਾਹੀਦਾ।
ਓਨਾ ਸਮਾਂ ਜਿਹੜੇ ਇਹ ਸਾਡੇ ਕਨਸਟੀਟਿਊਸ਼ਨਲ ਜਿਹੜੀ ਇੰਸਟੀਟਿਊਸ਼ਨਸ ਹੈ, ਇਹ ਕੰਮ ਨਹੀਂ ਕਰ ਸਕਣਗੇ।
ਬਿਲਕੁਲ।
ਤੇ ਡਾਕਟਰ ਰਜਿੰਦਰ ਪ੍ਰਸਾਦ ਦੀ ਜਿਹੜੀ ਇਹ ਗੱਲ ਹੈ, ਅਸੀਂ ਅੱਜ ਸੱਚੀ ਹੁੰਦੀ ਦੇਖ ਰਹੇ ਹਾਂ ਕਿਉਂਕਿ ਸਾਡਾ ਕਿਰਦਾਰ ਹੈ ਭੰਮ ਸਾਹਿਬ, ਜਿਹੜਾ ਨੈਤਿਕ ਪਤਨ ਸਾਡੇ ਦੇ ਵਿੱਚ ਆ ਚੁੱਕਿਆ। ਏਡੇ ਵੱਡੇ ਵੱਡੇ ਅਹੁਦਿਆਂ ਤੇ ਬੈਠਣ ਵਾਲੇ ਲੋਕ, ਚੀਫ ਜਸਟਿਸ ਦੇ ਅਹੁਦੇ ਤੇ ਬੈਠਣ ਵਾਲੇ ਲੋਕ ਜਿਹੜੇ ਸਰਕਾਰ ਦੇ ਹੱਥੀਂ ਵਿਕ ਕੇ ਰਾਜ ਸਭਾ ਦੀ ਇੱਕ ਕੁਰਸੀ ਦੇ ਵਾਸਤੇ।
ਬਿਲਕੁਲ।
ਚੀਫ ਜਸਟਿਸ ਆਫ ਇੰਡੀਆ ਵੱਡਾ ਹੈ ਕਿ ਇੱਕ ਰਾਜ ਸਭਾ ਦਾ ਮੈਂਬਰ ਵੱਡਾ ਹੈ?
ਫਿਰ ਦੁਨੀਆ ਖੜੂਗੀ ਕਿੱਥੇ?
ਸੋ ਭੰਮ ਸਾਹਿਬ, ਜਿਹੜੀ ਗੱਲ ਇਹ ਕਿਰਦਾਰਾਂ ਤੇ ਨਿਬੜਦੀ ਹੈ।
ਬਿਲਕੁਲ ਜੀ।
ਕਿ ਅਸੀਂ ਇੱਕ ਬੱਚਾ ਜਦ ਪੈਦਾ ਹੁੰਦਾ ਹੈ, ਉਹਨੂੰ ਅਸੀਂ ਜਿਹੜਾ ਸੱਚਾਈ, ਇਮਾਨਦਾਰੀ ਤੇ ਅਪਰਾਈਟ ਹੋਣ ਦਾ, ਇਨਕਰਪਟੇਬਲ ਹੋਣ ਦਾ, ਆਪਣਾ ਕੰਮ ਇਮਾਨਦਾਰੀ ਨਾਲ ਕਰਨ ਦਾ ਜਿਹੜਾ ਉਹ ਸਬਕ ਉਹਦੇ ਦਿਮਾਗ ਦੇ ਵਿੱਚ ਪਾਉਂਦੇ ਆ ਕਿ ਨਹੀਂ ਪਾਉਂਦੇ, ਤੇ ਕਿ ਅਸੀਂ ਉਹਨੂੰ ਸਿਰਫ ਮੌਕਾ ਪ੍ਰਸਤੀ ਤੇ ਖੁਸ਼ਾਮਦ ਕਰਨੀ ਲੋਕਾਂ ਦੀ ਤੇ ਤਾਕਤਵਰਾਂ ਦੇ ਅੱਗੇ ਝੁਕਣ ਦਾ ਜਿਹੜਾ ਸੰਸਕਾਰ ਉਹਦੇ ਦਿਮਾਗ ਵਿੱਚ ਪਾਉਂਦੇ।
ਸਬਕ ਦਿੰਦੇ ਹਾਂ। ਜੀ, ਬਿਲਕੁਲ।